ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਜ਼ੋਰ ਲਗਾਇਆ ਸੀ, ਉਹ ਜ਼ੋਰ ਲੱਗਦਾ ਹੈ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਸਿਰ ਚੜ੍ਹ ਨਹੀਂ ਬੋਲਿਆ। ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਸੀ, ਆਖਰਕਾਰ ਆਮ ਆਦਮੀ ਪਾਰਟੀ ਵੱਲੋਂ ਐਡੇ ਵੱਡੇ ਮਾਰਜਨ ਦੇ ਨਾਲ ਇਹ ਸੀਟਾਂ ਕਿਉਂ ਜਿੱਤੀਆਂ ਜਾ ਰਹੀਆਂ ਨੇ? ਕੀ ਸ਼੍ਰੋਮਣੀ ਅਕਾਲੀ ਦਲ ਨੇ ਕਾਂਗਰਸ ਦਾ ਵੀ ਬਾਈਕਾਟ ਕੀਤਾ, ਦੂਸਰੇ ਪਾਸੇ ਅ, ਭਾਰਤੀ ਜਨਤਾ ਪਾਰਟੀ ਦਾ, ਇਸ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਜਿੱਤ ਗਏ ਨੇ? ਤਿੰਨ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਹਲਕਾ ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਤੋਂ ਮੌਜੂਦਾ ਸਾਂਸਦ ਪੰਜਾਬ ਦੇ ਰਹੇ ਅ, ਸਾਬਕਾ ਉਪ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਸੀ ਹਲਕਾ ਡੇਰਾ ਬਾਬਾ ਨਾਨਕ ਤੋਂ। ਸੂਤਰਾਂ ਦੇ ਹਵਾਲੇ ਤੋਂ ਪਹਿਲਾਂ ਜਿਹੜੀ ਖਬਰ ਆ ਰਹੀ ਸੀ ਕਿ ਪਾਸਾ ਪਲਟ ਦਿੱਤਾ ਹੈ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਜਿਹੜੀ ਤਜਿੰਦਰ ਕੌਰ ਰੰਧਾਵਾ ਨੇ, ਲੇਕਿਨ ਬਾਜੀ ਜਿਹੜੀ ਹੈ ਉਲਟੀ ਪੈ ਗਈ ਹੈ। ਚਾਰਾਂ ਦੇ ਵਿੱਚੋਂ ਸਿਰਫ ਇੱਕ ਸੀਟ ਜਿੱਤੇਗੀ, ਉਹ ਵੀ ਬਰਨਾਲਾ ਤੋਂ ਕਾਂਗਰਸ ਪਾਰਟੀ ਜਿੱਤ ਚੁੱਕੀ ਹੈ। ਇੱਧਰ ਗੁਰਦੀਪ ਸਿੰਘ ਰੰਧਾਵਾ ਦੇ ਨਾਮ ਉੱਤੇ ਜਿੱਤ ਦੀ ਮੋਹਰ ਲੱਗ ਚੁੱਕੀ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਜਾਣਕਾਰੀ ਆ ਰਹੀ ਹੈ ਕਿ ਗੁਰਦੀਪ ਸਿੰਘ ਰੰਧਾਵਾ ਬੜੇ ਵੱਡੇ ਫਰਕ ਦੇ ਨਾਲ ਜਿੱਤ ਗਏ ਨੇ ਅ, ਤਜਿੰਦਰ ਕੌਰ ਰੰਧਾਵਾ ਤੋਂ। ਤਜਿੰਦਰ ਕੌਰ ਰੰਧਾਵਾ ਨੂੰ ਪਛਾੜਿਆ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਵੀ ਕਿਰਨ ਸਿੰਘ ਨੂੰ ਜਿਹੜਾ ਹੈ ਪਛਾੜ ਕੇ ਅੱਗੇ ਲੰਘ ਗਏ ਨੇ ਗੁਰਦੀਪ ਸਿੰਘ ਰੰਧਾਵਾ। ਗੁਰਦੀਪ ਸਿੰਘ ਰੰਧਾਵਾ ਦੇ ਸਮਰਥਕਾਂ, ਵੋਟਰਾਂ ਵੱਲੋਂ ਢੋਲ ਢਮੱਕੇ ਵਜਾਏ ਰਾ- ਵਜਾਏ ਜਾ ਰਹੇ ਨੇ। ਜਿਹੜੇ ਦੂਸਰੇ ਸੂਤਰ ਕਹਿੰਦੇ ਨੇ ਕਿ ਥੋੜ੍ਹੀ ਜਿਹੀ ਗਲਤੀ ਕਰ ਬੈਠੇ ਸੁਖਜਿੰਦਰ ਸਿੰਘ ਰੰਧਾਵਾ। ਸੁਖਜਿੰਦਰ ਸਿੰਘ ਰੰਧਾਵਾ ਨੇ ਬਿਨਾਂ ਮਤਲਬ ਤੋਂ ਅ, ਦੋ ਤਿੰਨ ਵਾਰ ਲੜਾਈ ਲੜੀ ਗੁਰਦੀਪ ਸਿੰਘ ਰੰਧਾਵਾ ਦੇ ਸਮਰਥਕਤਾ ਅ, ਸਮਰਥਕ ਅਤੇ ਵੋਟਰਾਂ ਦੇ ਨਾਲ। ਉਹ ਬਾਜੀ ਜਿਹੜੀ ਹੈ ਪੁਲਠੀ ਪੈ ਗਈ ਜਦੋਂ ਵੀਹ ਨਵੰਬਰ ਨੂੰ ਜਿਮਨੀ ਚੋਣਾਂ ਦੀ VOTING ਹੋ ਰਹੀ ਸੀ। ਗੁਰਦੀਪ ਸਿੰਘ ਰੰਧਾਵਾ ਅਤੇ ਕੁਲਦੀਪ ਸਿੰਘ ਧਾ- ਧਾਲੀਵਾਲ ਵੱਲੋਂ ਜਿਹੜਾ ਤਾਮ ਝਾਮ ਝੋਕਿਆ ਗਿਆ ਸੀ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਗੁਰਦੀਪ ਸਿੰਘ ਰੰਧਾਵਾ ਹਲਕਾ ਡੇਰਾ ਬਾਬਾ ਨਾਨਕ ਤੋਂ ਜਿੱਤ ਚੁੱਕੇ ਨੇ। ਸਿਰਫ ਇੱਕ ਸੀਟ ਮਿਲੀ ਹੈ ਕਾਂਗਰਸ ਪਾਰਟੀ ਨੂੰ। ਸੂਤਰ ਪਹਿਲਾਂ ਦੱਸਦੇ ਸੀ ਕਿ ਦੋ ਦੋ ਸੀਟਾਂ ਹੋਣਗੀਆਂ, ਲੇਕਿਨ ਸਰਵੇ ਗਲਤ ਹੋਏ। ਭਾਰਤੀ ਜਨਤਾ ਪਾਰਟੀ ਨੂੰ ਤਾਂ ਕੋਈ ਵੀ ਸੀਟ ਨਹੀਂ ਮਿਲੀ, ਨਾ ਚੱਬੇਵਾਲ, ਨਾ ਡੇਰਾ ਬਾਬਾ ਨਾਨਕ, ਨਾ ਗਿੱਦੜਬਾਹਾ, ਨਾ ਬਰਨਾਲਾ ਤੋਂ। ਲੇਕਿਨ ਇਧਰੋਂ ਗੁਰਦੀਪ ਸਿੰਘ ਰੰਧਾਵਾ ਵੱਡੇ ਮਾਰਜਨ ਦੇ ਫਰਕ ਦੇ ਨਾਲ ਜਿੱਤ ਗਏ ਨੇ। ਤਜਿੰਦਰ ਕੌਰ ਰੰਧਾਵਾ ਜੋ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ, ਧਰਮ ਪਤਨੀ ਹੈ ਸੁਖਜਿੰਦਰ ਸਿੰਘ ਰੰਧਾਵਾ, ਜੋ ਨਵੇਂ ਸਾਂਸਦ ਬਣੇ ਨੇ। ਅੱਜ ਤੋਂ ਪੰਜ ਮਹੀਨੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਨੇ ਜਿੱਤ ਵਾਲਾ ਜਿਹੜਾ ਝੰਡਾ ਹੈ ਉਹ ਫਤਿਹ ਕਰ ਲਿਆ ਹੈ। ਧੰਨਵਾਦ।